ਜੋ ਮੈਂ ਖਬਰ ਤੁਹਾਡੇ ਨਾਲ ਅੱਜ ਨਸ਼ਰ ਕਰਨ ਲੱਗਿਆ, ਮੈਂ ਸ਼ੁਰੂ ਵਿੱਚ ਬੇਨਤੀ ਕਰ ਦੇਵਾਂ, ਇਹਨੂੰ ਬੜੇ ਧਿਆਨ ਦੇ ਨਾਲ ਸੁਣਨ ਵਾਲੀ ਖਬਰ ਆ, ਬੜੇ ਰੋਂਗਟੇ ਖੜ੍ਹੇ ਕਰਨ ਵਾਲੀ ਖਬਰ ਆ ਬੜਾ, ਤੇ ਤੁਸੀਂ ਆ ਕੇ ਦੇਖੋਗੇ ਲੂੰ ਕੰਡੇ ਖੜ੍ਹੇ ਹੋ ਜਾਣਗੇ ਕਿ ਇਹ ਸੱਚ ਆ। ਕੋਈ ਕੋਈ ਜਿਹੜਾ ਵਿਰਲਾ ਬੰਦਾ ਹੁੰਦਾ ਕੱਢ ਕੇ ਲਿਆਉਂਦਾ, ਬੜੀ ਸਰਚ ਕਰਨ ਤੋਂ ਬਾਅਦ ਮੈਂ ਤੁਹਾਡੇ ਤੱਕ ਲੈ ਕੇ ਆਇਆ। ਤੇ ਇੱਕ ਪਾਸੇ ਤਾਂ ਜਿਹੜਾ ਕਿ DIG Punjab ਦਾ ਹਰਚਰਨ ਭੁੱਲਰ ਫੜਿਆ, ਉਹਦੇ ਬਾਬਤ ਆਪਾਂ ਬਾਅਦ 'ਚ ਗੱਲਬਾਤ ਕਰਾਂਗੇ। ਉਸ ਤੋਂ ਪਹਿਲਾਂ ਪੰਜਾਬ ਦਾ ਸਾਬਕਾ DGP, SSP ਵੀ ਰਿਹਾ ਤੇ DGP ਵੀ, ਮੁਹੰਮਦ ਮੁਸਤਫਾ, ਤੇ ਉਹਦਾ ਮੁੰਡੇ ਦੀ ਜਿਹੜੀ ਇੱਕ ਮੋਹਾਲੀ ਦੇ ਵਿੱਚ ਦੱਸਿਆ ਜਾ ਰਿਹਾ ਕਿ ਓਵਰਡੋਜ਼ ਦੇ ਨਾਲ, ਮੈਡੀਕਲ ਨਸ਼ੇ ਦੇ ਨਾਲ ਮੌਤ ਹੋ ਚੁੱਕੀ ਆ। 35 ਸਾਲ ਦਾ ਉਹਦਾ ਮੁੰਡਾ ਸੀ ਅਕੀਲ ਅਖਤਰ, ਤੇ ਉਹਦੀ ਜਿਹੜੀ ਮਾਂ ਗੀ, ਜਾਂ ਆਪਾਂ ਮੁਹੰਮਦ ਮੁਸਤਫਾ ਦੀ ਕਹਿ ਦਈਏ ਕਿ ਘਰ ਵਾਲੀ ਕੈਬਨਿਟ ਮੰਤਰੀ ਰਹੀ ਆ ਰਾਜੀਆ ਸੁਲਤਾਨਾ। ਇਹ ਬੜਾ ਦੱਸਿਆ ਜਾ ਰਿਹਾ ਇਹਦਾ ਲੜਕਾ 35 ਸਾਲ ਅਕੀਲ ਅਖਤਰ ਦੀ ਜਿਹੜੀ ਮੌਤ ਹੋਈ ਆ, ਦੁੱਖ ਭਰੀ ਆ, ਆਪਾਂ ਕਹਿੰਦੇ ਆ ਕਿ ਮਾੜਾ ਹੋਇਆ। ਪਰ ਤੁਸੀਂ ਹੁਣ ਅੱਗੇ ਜਾ ਕੇ ਸੁਣ ਲਿਓ ਤੇ ਨਿਰਣਾ ਤੁਸੀਂ ਆਪ ਹੀ ਕਰ ਲਿਓ ਤੇ ਕਮੈਂਟਾਂ ਦੇ ਵਿੱਚ ਤੁਸੀਂ ਆਪ ਹੀ ਦੱਸ ਦਿਓ। ਹੁਣ ਮੈਂ ਤੁਹਾਨੂੰ ਇਹਦੇ ਬਾਰੇ ਦੱਸਣ ਲੱਗਿਆ, ਮੁਹੰਮਦ ਮੁਸਤਫਾ ਕੌਣ ਸੀ? ਇਹ ਇੱਕ ਮੁਸਲਮਾਨ ਦੇ ਨਾਲ ਸੰਬੰਧਿਤ ਰੱਖਦਾ ਤੇ ਕਹਿੰਦੇ ਬਾਦਲਾਂ ਦਾ ਯਾਰ ਰਿਹਾ। ਤੇ ਇਹਨੇ ਕੀਤਾ ਕੀ ਸੀ, ਇਹਨੇ ਗੁਨਾਹ ਕੀ ਕੀਤੇ ਸੀ, ਉਹ ਸੁਣ ਕੇ ਤੁਹਾਡੇ ਰੋਂਗਟੇ ਖੜ੍ਹੇ ਹੋ ਜਾਣਗੇ। ਤੁਹਾਨੂੰ ਮੈਂ ਹਵਾ ਦੇ ਵਿੱਚ ਗੱਲਾਂ ਨਹੀਂ ਕਰਦਾ, ਉਸ ਸਮੇਂ ਦੀ ਅਖਬਾਰ ਦੇ ਜ਼ਰੀਏ ਤੁਹਾਡੇ ਨਾਲ ਗੱਲਬਾਤ ਕਰੂੰਗਾ। ਉਹ ਤੁਹਾਨੂੰ ਮੈਂ ਅਖਬਾਰ ਪੜ੍ਹ ਕੇ ਵੀ ਸੁਣਾਊਂਗਾ। ਇਸੇ ਜ਼ਾਲਮ ਅਫਸਰ ਨੇ, ਬੇਸ਼ੱਕ ਹੁਣ 2021 ਦੇ ਵਿੱਚ ਇਹ ਰਿਟਾਇਰ ਹੋ ਚੁੱਕਿਆ ਗਾ, ਪਰ ਇਸ ਜ਼ਾਲਮ ਅਫਸਰ ਨੇ 19 ਸਿੱਖ ਨੌਜਵਾਨਾਂ ਨੂੰ ਬੰਨ੍ਹ ਕੇ ਮਾਰਿਆ ਗਾ, ਗੋਲੀਆਂ ਦੇ ਨਾਲ ਭੁੰਨਿਆ ਗਾ। ਦੁਬਾਰੇ ਦੱਸ ਦਿੰਦਾ, ਇਸ ਮੁਹੰਮਦ ਮੁਸਤਫਾ ਜਿਹਦਾ ਮੁੰਡਾ ਕੱਲ੍ਹ ਮਰਿਆ, ਇਹਨੇ 19 ਮੁੰਡੇ ਇੱਕ ਥਾਂ ਬੰਨ੍ਹ ਕੇ ਮਾਰੇ ਆ। SSP ਹੁੰਦਾ ਸੀ ਉਦੋਂ ਇਹ, ਤੇ ਕਿੱਥੇ ਹੁੰਦਾ ਸੀ, ਕਿਵੇਂ ਹੁੰਦਾ ਸੀ, ਕਿਹੜੇ ਕਿਹੜੇ ਦੇ ਨਾਲ ਸੀ ਤੇ ਕਿਵੇਂ ਉੱਥੋਂ ਜਿਹੜਾ ਸਾਰਾ ਵਾਕਾ ਹੋਇਆ, ਉਹ ਤੁਹਾਨੂੰ ਮੈਂ ਪੜ੍ਹ ਕੇ ਸੁਣਾਉਣਾ। ਤੁਸੀਂ ਫਿਰ ਅਗਲੇ ਕਮੈਂਟ ਜ਼ਰੂਰ ਕਰਦੇ ਹੋ, ਪਰ ਕਮੈਂਟ ਨਹੀਂ ਕਰਦੇ, ਦੁੱਖ ਬੜਾ ਹੁੰਦਾ। ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਕਿ ਤੁਸੀਂ ਮੇਰੇ ਪੱਖ 'ਚ ਲਿਖੋ ਜਾਂ ਉਹਦੇ ਪੱਖ 'ਚ ਲਿਖੋ, ਸੱਚੀ ਗੱਲ ਲਿਖ ਦਿਓ। ਜੇ ਤੁਹਾਡੇ ਮਨ 'ਚ ਜੋ ਕੁਛ ਆਉਂਦਾ ਗਾ, ਉਹ ਤੁਸੀਂ ਲਿਖ ਸਕਦੇ ਹੋ, ਪਰ ਲਿਖਿਆ ਜ਼ਰੂਰ ਕਰੋ, ਕਿਉਂਕਿ ਫਿਰ ਪਤਾ ਲੱਗਦਾ ਸਾਡਾ ਬੋਲਣ ਦਾ ਇਕੱਲਿਆਂ ਦਾ ਫਰਜ਼ ਆ ਕਿ ਅਸੀਂ ਬੋਲ ਕੇ ਕਰਾਂਗੇ। ਤੁਸੀਂ ਵੀਡੀਓ ਸੁਣਦੇ ਜ਼ਰੂਰ ਹੋ, ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਵੀਡੀਓ ਸੁਣਦੇ ਹੋ, ਪਿਆਰ ਦਿੰਦੇ ਹੋ, ਵੀਡੀਓ ਨੂੰ ਮੁਹੱਬਤ ਦਿੰਦੇ ਹੋ, ਪਰ ਕਮੈਂਟ ਓਨੇ ਨਹੀਂ ਕਰਦੇ। ਹਰ ਇੱਕ ਦਾ ਕਮੈਂਟ ਜ਼ਰੂਰ ਆ, ਜਿਹੜਾ ਸੁਝਾਅ ਦੇਣਾ ਜ਼ਰੂਰ ਆ। ਚਲੋ ਕੋਈ ਵਾਹਿਗੁਰੂ ਲਿਖਦਾ, ਚਲੋ ਜੇ ਕਿਸੇ ਨੂੰ ਨਹੀਂ ਆਉਂਦਾ ਤਾਂ ਵਾਹਿਗੁਰੂ ਲਿਖ ਸਕਦਾ, ਪਰ ਉਸ ਤੋਂ ਪਹਿਲਾਂ ਮੈਂ ਇੱਕ ਇਹ ਕਹਿਣਾ ਕਿ ਸੁਝਾਅ ਦੇਣਾ ਬਹੁਤ ਜ਼ਰੂਰੀ ਹੁੰਦਾ। ਹੁਣ ਆਪਾਂ ਇਹਦਾ ਪੁੱਤਰ ਮਰਿਆ, ਆਪਾਂ ਨਹੀਂ ਕਹਿੰਦੇ ਕਿ ਕਿਸੇ ਦਾ ਪੁੱਤਰ ਮਰੇ, ਪਰ ਜਿਹੜੇ 19 ਪੁੱਤ ਮਾਰੇ ਆ ਮਾਵਾਂ ਦੇ, ਤੇ ਅੱਜ ਉਹ ਮਾਵਾਂ ਜਿਉਂਦੀ ਨਹੀਂ ਹੋਣੀਆਂ ਮੈਨੂੰ ਲੱਗਦਾ। ਜੇ ਕੋਈ ਇੱਕ ਅੱਧੀ ਜਿਉਂਦੀ ਹੋਊ, ਅੱਜ ਉਹਦੇ ਕਲੇਜੇ ਠੰਡ ਪਈ ਹੋਣੀ। ਮੈਂ ਇਹ ਨਹੀਂ ਕਹਿੰਦਾ ਕਿ ਕਿਸੇ ਦਾ, ਮੈਂ ਫੇਰ ਕਹਿਣਾਗਾ, ਕਿਸੇ ਦੇ ਪੁੱਤ ਤੇ ਕੋਈ ਮਰੇ ਤੇ ਕੋਈ ਖੁਸ਼ ਨਹੀਂ ਹੁੰਦਾ, ਪਰ ਜਿਹੜਾ ਕਿ ਬੇਦੋਸ਼ੀਆਂ ਨੂੰ ਤੁਸੀਂ ਬੰਨ੍ਹ ਕੇ, ਬਾਹਾਂ ਬੰਨ੍ਹ ਕੇ, ਲੱਤਾਂ ਬੰਨ੍ਹ ਕੇ ਉਹਨੂੰ ਗੋਲੀਆਂ ਦੇ ਨਾਲ ਭੁੰਨਿਆ ਹੋਵੇ, ਇਹੋ ਜਿਹੇ ਦੁਸ਼ਟ ਪੁਲਿਸ ਅਫਸਰ ਆ ਪੰਜਾਬ ਦੇ ਵਿੱਚ ਕਤਾਰਾਂ ਦੇ ਕਤਾਰਾਂ ਨੇ। ਸਾਡੇ ਸਿੱਖ ਲੀਡਰ ਕਹਿੰਦੇ ਆ ਜੀ ਪੰਥਕ ਪਾਰਟੀ ਕਹਿੰਦੇ ਬਾਦਲ ਕੇ 25 ਸਾਲ ਰਾਜ ਕਰ ਲਿਆ ਇਹਨਾਂ ਨੇ, DGP ਲਾਇਆ, SSP ਲਾਇਆ, ਤੇ ਜਿਹੜਾ ਕਿ ਇਹ ਜਾਹਲ ਅਫਸਰਾਂ ਨੂੰ ਸਜ਼ਾ ਦੇਣੀ ਬਣਦੀ ਸੀ ਇਹਨਾਂ ਨੂੰ ਕਿ ਭਾਈ ਦੱਸੋ ਇਹ 19 ਮੁੰਡੇ ਕਿੱਥੋਂ ਆਏ, ਕਿਵੇਂ ਤੁਸੀਂ ਬੰਨ੍ਹ ਕੇ ਮਾਰੇ, ਕੀ ਇਹਨਾਂ ਨੂੰ ਫੜਨਾ, ਤੁਸੀਂ ਫੜਦੇ, ਗ੍ਰਿਫਤਾਰ ਕਰਦੇ, ਇਹਨੂੰ ਕੋਰਟ ਸਜ਼ਾਵਾਂ ਦਿੰਦੇ ਆ, ਪਰ ਕਿਸੇ ਨੇ ਹੱਥ ਤੱਕ ਨਹੀਂ ਪਾਇਆ। ਤੇ ਅੱਜ ਇਹਦਾ ਇਕਲੌਤਾ ਮੁੰਡਾ ਸੀ ਜਿਹੜਾ 35 ਸਾਲ ਦਾ, ਫਿਰ ਦੁਆ ਤਾਂ ਲੱਗਦੀ ਆ, ਤੇ ਹੁਣ ਬੁਢਾਪੇ ਦੇ ਵਿੱਚ ਤੜਫਣਾ ਪਊਗਾ। ਇਹਦੇ ਉੱਪਰ ਹੋਰ ਵੀ ਆਰੋਪ ਲੱਗੇ ਆ ਤੇ ਉਹ ਵੀ ਤੁਹਾਨੂੰ ਦੱਸਦੇ ਆ, ਤੇ ਪੂਰੀ ਵੀਡੀਓ ਜ਼ਰੂਰ ਸੁਣ ਲਿਓ। ਲੈ ਸੁਣੋ ਹੁਣ ਧਿਆਨ ਦੇ ਨਾਲ, ਮੈਂ ਤੁਹਾਨੂੰ ਕੱਲੀ ਕੱਲੀ ਦੱਸਦਾ ਗੱਲ, ਉਸ ਅਖਬਾਰ ਦੇ ਵਰਕੇ ਫੋਲ ਕੇ ਦੱਸਦਾ। ਕਿਸੇ ਕਵੀ ਨੇ ਲਿਖਿਆ, ਉਹ ਪਹਿਲਾਂ ਪੜ੍ਹ ਕੇ ਸੁਣਾ ਦੇਵਾਂ ਸਤਰਾਂ। ਬਾਦਲਾਂ ਦਾ ਖਾਸ ਖਾਸਮ ਸਾਬਕਾ DGP Muhammad Mustafa, ਜਿਸ ਨੇ ਸੈਂਕੜੇ ਨੌਜਵਾਨਾਂ ਨੂੰ ਕੋਹ ਕੋਹ ਕੇ ਮਾਰਿਆ, ਉਸ ਦੇ ਇਕਲੌਤੇ ਪੁੱਤਰ ਦੀ ਨਸ਼ੇ ਦੇ ਨਾਲ, ਓਵਰਡੋਜ਼ ਦੇ ਨਾਲ ਮੌਤ ਹੋ ਗਈ ਆ। ਇਹਨੇ ਇੰਨਾ ਕਹਿੰਦੇ ਘਾਣ ਕੀਤਾ ਸੀ ਇਸ ਜਿਹੜਾ ਬੁੱਚੜ ਅਫਸਰ ਮੁਹੰਮਦ ਮੁਸਤਫਾ, ਇਹਨੇ ਪੰਜਾਬ ਦੀ ਲੁੱਟ ਮਚਾਈ, ਗੁਰੂ ਘਰਾਂ ਤੇ ਕਬਜ਼ਾ ਕੀਤਾ, ਗੁਰੂ ਘਰਾਂ ਦੀ ਲੁੱਟ ਮਚਾਈ, ਬੇਅਦਬੀਆਂ ਕਰਵਾਈਆਂ, ਨੌਜਵਾਨੀ ਦਾ ਟੇਢੇ ਢੰਗ ਦੇ ਨਾਲ ਤੇ ਪਰਚੇ ਪਾ ਕੇ ਉਹਨਾਂ ਨੂੰ ਅੰਦਰ ਧੱਕਿਆ। ਕਹਿੰਦੇ ਪੰਜਾਬ ਦੇ ਸਾਬਕਾ DGP ਦੇ ਮੁੰਡਿਆਂ ਤੇ ਮਾੜਾ ਸਮਾਂ ਚੱਲ ਰਿਹਾ। ਜੈਸਾ ਕਰੋਗੇ ਵੈਸਾ ਭਰੋਗੇ। ਮਾੜਾ ਸਮਾਂ ਚੱਲਣਾ, ਮਾੜੇ ਕੰਮ ਕਰੋਗੇ, ਮਾੜੀਆਂ ਕਰਤੂਤਾਂ ਕਰੋਗੇ ਤੇ ਮਾੜਾ ਫਲ ਮਿਲੂਗਾ। ਪੰਜਾਬ ਦੇ ਸਾਬਕਾ DGP ਦੇ ਮੁੰਡਿਆਂ ਤੇ ਮਾੜਾ ਸਮਾਂ ਚੱਲ ਰਿਹਾ। ਇੱਕ ਤਾਂ ਭ੍ਰਿਸ਼ਟਾਚਾਰ ਦੇ ਵਿੱਚ ਗ੍ਰਿਫਤਾਰ ਹੋ ਗਿਆ ਤੇ ਦੂਸਰੇ ਮੁੰਡੇ ਦੀ ਜਿਹੜੀ ਮੌਤ ਹੋ ਚੁੱਕੀ ਆ, ਅਕੀਲ ਅਖਤਰ ਮੈਡੀਕਲ ਦੀ ਜਿਹੜੀ ਨਸ਼ੇ ਦੀ ਓਵਰਡੋਜ਼ ਦੇ ਨਾਲ ਆ।
ਤੇ ਪੰਚਕੂਲਾ ਦੀ ਇਹ ਘਟਨਾ ਦੱਸੀ ਜਾ ਰਹੀ ਆ। ਤੇ ਇਹ ਮੁੰਡਾ ਵਿਆਹਿਆ ਸੀ ਤੇ ਇੱਕ ਧੀ ਤੇ ਪੁੱਤਰ ਵੀ ਆ। ਅਕੀਲ ਅਖਤਰ ਦੀ ਮਾਂ ਰਾਜ਼ੀਆ ਸੁਲਤਾਨਾ ਕਾਂਗਰਸ ਦੀ ਵੱਡੀ ਲੀਡਰ ਰਹਿ ਚੁੱਕੀ ਆ, ਕੈਬਨਿਟ ਮੰਤਰੀ ਰਹਿ ਚੁੱਕੀ ਆ। ਤੇ ਮੁਹੰਮਦ ਮੁਸਤਫਾ 2021 ਦੇ ਵਿੱਚ DGP ਦੇ ਅਹੁਦੇ ਤੋਂ ਰਿਟਾਇਰ ਹੋ ਚੁੱਕਿਆ ਹੈ। ਇਸ ਮੁਹੰਮਦ ਮੁਸਤਫਾ ਨੂੰ ਜਿਹੜਾ ਪੰਜ ਪੁਰਸਕਾਰੀ ਅਵਾਰਡ ਮਿਲ ਚੁੱਕੇ ਆ। ਕਿਉਂ ਮਿਲੇ ਆ? ਇਸ ਨੇ ਝੂਠੇ ਪੁਲਿਸ ਮੁਕਾਬਲੇ ਵਿੱਚ ਬੰਨ੍ਹ ਕੇ 19 ਸਿੱਖਾਂ ਨੂੰ ਫਿਰੋਜ਼ਪੁਰ ਵਿਖੇ, ਇਹ SSP ਹੁੰਦਾ ਸੀ ਫਿਰੋਜ਼ਪੁਰ ਦੇ ਵਿੱਚ। ਦਸੰਬਰ 1992 ਵਿੱਚ ਮੱਖੂ ਕੋਲ 20-25 ਸਿੱਖ ਨੌਜਵਾਨਾਂ ਦਾ ਕਤਲ ਇਸ ਮੌਕੇ ਦੇ ਤਤਕਾਲੀ SSP ਨੇ ਕੀਤਾ। ਸੁਣ ਲਿਓ ਧਿਆਨ ਦੇ ਨਾਲ ਵੀਡੀਓ, ਮੈਂ ਤੁਹਾਨੂੰ ਕੱਲੀ ਕੱਲੀ ਗੱਲ ਪੜ੍ਹ ਕੇ ਸੁਣਾਉਂਗਾ, ਅੱਗੇ ਵੀ ਬੜਾ ਕੁਛ ਆ। ਤੇ ਕਹਿੰਦਾ ਜੀ ਖਾੜਕੂਆਂ ਦੇ ਨਾਲ ਗਹਿ ਗੱਚ ਮੁਕਾਬਲਾ ਹੋ ਗਿਆ ਤੇ 19 ਖਾੜਕੂ ਮਰ ਗਏ ਕਹਿੰਦਾ, ਤੇ 19 ਅਸੀਂ ਮਾਰ ਦਿੱਤੇ। ਫਿਰ ਇਹਨੂੰ ਬਹਾਦਰੀ ਦੇ ਜਿਹੜੇ ਬੜੇ ਬੜੇ ਕਿੱਸੇ ਮਿਲਦੇ ਆ, ਅਵਾਰਡ ਮਿਲਦੇ ਆ। ਪਰ ਉਸ ਜਗ੍ਹਾ ਤੇ ਸਿਮਰਨਜੀਤ ਸਿੰਘ ਮਾਨ ਗਏ ਆ ਤੇ ਉਸ ਜਗ੍ਹਾ ਦੀ ਘਟਨਾ ਦੱਸਦੇ ਆ। ਅਖਬਾਰ ਹੁਣ ਦੱਸਦੇ ਆ ਤੁਹਾਨੂੰ ਅਖਬਾਰ ਦੀਆਂ ਖਬਰਾਂ। ਉਸ ਸਮੇਂ ਦਾ ਅਖਬਾਰ ਕੀ ਕਹਿੰਦਾ? ਲਿਖਿਆ ਕਿ 19 ਖਾੜਕੂਆਂ ਨੂੰ ਇੱਕ ਥਾਂ ਬੰਨ੍ਹ ਕੇ ਮਾਰਿਆ ਗਿਆ, ਸਿਮਰਨਜੀਤ ਸਿੰਘ ਮਾਨ ਦਾ ਬਿਆਨ ਆ ਤੇ ਉਹਦੀ ਫੋਟੋ ਵੀ ਛਪੀ ਆ ਸਿਮਰਨਜੀਤ ਸਿੰਘ ਮਾਨ ਦੀ, ਉਸ ਟਾਈਮ ਦਾ ਇੱਕ ਜਲੰਧਰ ਤੋਂ ਛਪਦੇ ਹੋਏ ਅਖਬਾਰ ਦੇ ਵਿੱਚ ਆ। ਤੁਹਾਨੂੰ ਮੈਂ ਥੋੜ੍ਹਾ ਜਿਹਾ ਪੜ੍ਹ ਕੇ ਸੁਣਾ ਦੇਵਾਂ ਮੋਟਾ ਮੋਟਾ। ਖਬਰ ਵੱਡੀ ਆ, ਦੋ ਅਖਬਾਰ ਨੇ ਇਹਨਾਂ ਦੇ। ਕਹਿੰਦੇ ਸਿਮਰਨਜੀਤ ਨਾਲ ਗੱਲਬਾਤ ਕਰਦਿਆਂ ਹੋਇਆਂ, ਅਜੀਤ ਅਖਬਾਰ ਹੈ ਇਹ, ਅਜੀਤ ਅਖਬਾਰ ਨੇ ਗੱਲਬਾਤ ਕਰਦਿਆਂ ਮਾਨ ਨੂੰ ਪੁੱਛਿਆ ਤੇ ਮਾਨ ਨੇ ਦਾਅਵਾ ਕੀਤਾ ਕਿ 19 ਸਿੱਖਾਂ ਨੂੰ, ਨੌਜਵਾਨਾਂ ਨੂੰ ਧਰਮਕੋਟ, ਫਿਰੋਜ਼ਪੁਰ, ਤਰਨਤਾਰਨ, ਅੰਮ੍ਰਿਤਸਰ ਤੋਂ ਫੜ ਕੇ ਇੱਕ ਥਾਂ ਤੇ ਇਕੱਠੇ ਕਰਕੇ ਹੱਥ ਪੈਰ ਬੰਨ੍ਹ ਕੇ ਗੋਲੀਆਂ ਮਾਰ ਕੇ ਉਹਨਾਂ ਨੂੰ ਕੋਹ ਕੋਹ ਕੇ ਮੌਤ ਦੇ ਘਾਟ ਉਤਾਰ ਦਿੱਤਾ। ਅੱਗੇ ਸਿਮਰਨਜੀਤ ਸਿੰਘ ਮਾਨ ਨੇ ਕਿਹਾ ਕਿ ਪੁਲਿਸ ਨੇ ਜਿਸ ਜਗ੍ਹਾ ਤੇ ਉਹਨਾਂ ਦਾ ਝੂਠਾ ਪੁਲਿਸ ਮੁਕਾਬਲਾ ਬਣਾਇਆ, ਇੱਕ ਨਾਟਕ ਖੇਡਿਆ, ਰਚਿਆ, ਇੱਕ ਕਹਾਣੀ ਰਚੀ, ਉਸ ਮੌਕੇ ਮਖੂ ਥਾਣੇ ਦਾ ਪਿੰਡ ਨਿਜ਼ਾਮੂਦੀਨ ਵਾਲਾ ਹੈ, ਜਦੋਂ ਕਿ ਪੁਲਿਸ ਮੁਖੀ ਗਿੱਲ ਇਸ ਨੇ ਮੰਦਾ ਬਾਦਸ਼ਾਹ ਵਾਲਾ ਆਖ ਰਹੇ ਹਨ। ਮਾਨ ਨੇ ਅੱਗੇ ਕਿਹਾ ਕਿ ਪੁਲਿਸ ਨੇ ਇੱਕ ਨਾਟਕ ਦੀ ਅਪਾਰ ਸਫਲਤਾ ਤੇ ਮਨਾਉਣ ਦੀ ਬਜਾਏ ਤੇ ਉੱਥੇ ਇਹਨਾਂ ਗੁੰਡਿਆਂ ਪੁਲਿਸ ਵਾਲਿਆਂ ਨੇ ਦਾਰੂ ਪੀਤੀ ਹੋਈ ਸੀ, ਰੱਜੇ ਹੋਏ ਸੀ। ਤੇ ਉੱਥੇ ਮਾਨ ਨੇ ਇਹ ਦੱਸਿਆ ਕਿ ਜਾ ਕੇ ਦੇਖਿਆ ਤੇ ਉੱਥੇ ਖਾਲੀ ਬੋਤਲਾਂ ਤੇ ਗਲਾਸ ਤੇ ਹੋਰ ਬੜਾ ਕੁਝ ਮਿਲਿਆ ਤੇ ਪੱਤਰਕਾਰਾਂ ਨੂੰ ਦਿਖਾਈ ਵੀ ਜਾਂਦੇ ਆ, ਫੋਟੋ ਤਸਵੀਰ ਵੀ ਆ ਉਸ ਸਮੇਂ ਦੀ, ਮੈਂ ਤੁਹਾਨੂੰ ਤਸਵੀਰ ਵੀ ਲਗਾ ਦੂੰਗਾ। ਦੱਸਿਆ ਕਿ ਅੱਗੇ ਦੱਸਦੇ ਆ ਕਿ ਕਿੰਨੇ ਮੁੰਡੇ ਚੱਕ ਕੇ ਮਾਰੇ ਆ, ਸਾਰੇ ਮੁੰਡਿਆਂ ਦੇ ਨਾਂ ਵੀ ਆ, ਕੱਲੇ ਕੱਲਿਆਂ ਦਾ ਵੇਰਵਾ, ਕਿੱਥੋਂ ਕਿੱਥੋਂ ਮੁੰਡੇ ਚੱਕ ਕੇ ਮਾਰੇ ਆ। ਤੇ ਖਬਰ ਲੰਬੀ ਹੋ ਜਾਣੀ ਆ। 25 ਜੀ ਗੁਰਬਚਨ ਸਿੰਘ ਮਾਨੋ ਚਾਹਲ, ਇੱਕ ਖਾੜਕੂਵਾਦ ਦਾ ਥੰਮ੍ਹ ਹੋਇਆ ਬਾਬਾ ਬੋਹੜ ਮੰਨਿਆ ਜਾਂਦਾ। ਠੀਕ ਆ, ਮੰਨ ਲੈਂਦੇ ਆ, ਉਹਦੇ ਨਾਲ ਤੁਹਾਡੀ ਲੜਾਈ ਸੀ, ਉਹਦੇ ਨਾਲ ਲੜ ਪੈਂਦੇ, ਪਰ ਉਹਦੇ ਪਰਿਵਾਰਾਂ ਦਾ ਕੀ ਕਸੂਰ ਸੀ, ਉਹਦੇ ਭਰਾਵਾਂ ਦਾ ਕੀ ਕਸੂਰ ਸੀ?
ਤੇ ਉਹਦੇ ਰਿਸ਼ਤੇਦਾਰਾਂ ਦਾ ਕੀ ਕਸੂਰ ਸੀ? 25 ਜਾਣੇ ਬਾਬਾ ਮਾਨੋ ਚਾਹਲ, ਗੁਰਬਚਨ ਮਾਨੋ ਚਾਹਲ ਦੇ ਇਹਨਾਂ ਬੁੱਚੜ ਅਫਸਰਾਂ ਨੇ ਵਿੱਚ ਹੀ ਜਿਹੜਾ ਆ ਤੁਹਾਨੂੰ ਮੈਂ ਸੁਣਾ ਕੇ ਹਟਿਆ, ਜਿਹਦਾ ਮੁੰਡਾ ਮਰਿਆ, ਇਹਨਾਂ ਨੇ ਉਹਦੇ 25 ਜਾਣੇ ਉਹ ਮਾਰ ਦਿੱਤੇ, 19 ਜਾਣਿਆਂ ਨੂੰ ਬੰਨ੍ਹ ਕੇ ਮਾਰ ਦਿੱਤਾ। ਇਹ ਕਰਤੂਤਾਂ ਨੇ ਤੇ ਫਿਰ ਬਈ ਭਰਨਗੇ ਕਿਉਂ ਨਹੀਂ? ਰੱਬ ਹੈਗਾ ਗਾ ਨਾ, ਜਿਹੜੇ ਕਹਿੰਦੇ ਕਿ ਰੱਬ ਹੈ ਨਹੀਂ। ਹੁਣ ਤਾਰੇ ਦੀਂਹਦੇ ਦਿਨੇ ਕਿ ਨਹੀਂ ਦੀਂਹਦੇ? ਹੁਣ ਪਤਾ ਲੱਗਦਾ ਆਪਣੇ ਪੁੱਤ ਮਰੇ ਤੋਂ ਕਿ ਮੇਰਾ ਪੁੱਤ ਆ, ਹੁਣ ਧਾਹਾਂ ਮਾਰਦਾ ਹੋਊਗਾ, ਹੁਣ ਬਿਲਕਦਾ ਹੋਊਗਾ। ਪਰ ਜਿਹੜੇ 19 ਬੰਨ੍ਹ ਕੇ ਮਾਰੇ ਆ ਦਰੱਖਤਾਂ ਦੇ ਨਾਲ ਆ, ਤੇ ਉਹ ਕਿਹਦੇ ਕਿਸੇ ਦੇ ਪੁੱਤ ਨਹੀਂ ਸੀ, ਉਹ ਮਾਵਾਂ ਦੇ ਪੁੱਤ ਨਹੀਂ ਸੀ, ਕਿ ਭੈਣਾਂ ਦੇ ਭਾਈ ਨਹੀਂ ਸੀ, ਕਿਸੇ ਦੇ ਪਿਓ ਦੇ ਪੁੱਤ ਨਹੀਂ ਸੀ, ਤੇ ਜਾਂ ਕਿਸੇ ਦੇ ਆਪਾਂ ਕਹਿ ਦਈਏ ਕਿ ਬੱਚਿਆਂ ਦੇ ਬਾਪ ਨਹੀਂ ਸੀ। ਬੜਾ ਜ਼ੁਲਮ ਕੀਤਾ ਇਸ। ਦੱਸਿਆ ਜਾ ਰਿਹਾ ਕਿ ਉਸ ਸਮੇਂ ਦੇ SSP, ਫਿਰ ਇਹਨੂੰ ਅਵਾਰਡ ਮਿਲਦੇ ਆ, ਪੰਜ ਵਾਰੀ ਅਵਾਰਡ ਮਿਲਿਆ ਕਿ ਤੂੰ ਚੰਗਾ ਕੰਮ ਕੀਤਾ, ਚੰਗੇ ਮੁੰਡੇ ਮਾਰੇ ਆ ਸਿੱਖਾਂ ਦੇ। ਇਹਦਾ ਸ਼ੁਰੂ ਤੋਂ ਕੰਮ ਹੁੰਦਾ ਆ ਰਿਹਾ। ਫਿਰ ਕਹਿੰਦੇ ਬਾਦਲਾਂ ਦਾ ਖਾਸਮ ਖਾਸ ਸੀ। ਇਹ ਬਾਦਲਾਂ ਦਾ ਇਕੱਲਾ ਇਹ ਥੋੜ੍ਹੀ ਸੀ, ਸਵਰਨ ਘੋਟਣੇ ਵਰਗੇ ਰਹੇ ਆ, ਅਜੀਤ ਸੰਧੂ ਵਰਗੇ ਰਹੇ ਆ, ਤੇ ਆ ਸੈਣੀ ਵਰਗੇ ਰਹੇ ਆ, ਤੇ ਬੜਾ ਜਿਨ੍ਹਾਂ ਨੇ ਜ਼ੁਲਮ ਹੰਢਾਇਆ, ਸਿੱਖ ਕੌਮ ਦੀ ਜਵਾਨੀ ਨੂੰ ਕੋਹ ਕੋਹ ਕੇ ਮਾਰਿਆ, ਤੇ ਅੱਜ ਉਹਨਾਂ ਦੀਆਂ ਕਰਤੂਤਾਂ ਨੇ ਇਹ ਜੱਗ ਜ਼ਾਹਰ ਹੋ ਰਹੀਆਂ ਨੇ। ਮੁਹੰਮਦ ਮੁਸਤਫਾ SSP Firozpur ਦਾ ਬਿਆਨ ਛਪਿਆ ਅਖਬਾਰ ਦੇ ਵਿੱਚ। ਇਹਨੇ ਕਿਹਾ ਸਾਡੇ ਕੋਲ ਬੁਲਟ ਪ੍ਰੂਫ ਟਰੈਕਟਰ ਸੀ ਤੇ ਸਾਡੇ ਨਾਲ ਕਹਿੰਦਾ 200 ਜਵਾਨ ਸੀ ਪੁਲਿਸ ਦਾ, ਤੇ ਕਹਿੰਦਾ ਅਸੀਂ 19 ਜਣਿਆਂ ਨੂੰ ਮਾਰ ਮੁਕਾਇਆ, ਯਾਨੀ ਕਿ ਬੰਨ੍ਹ ਕੇ ਮਾਰੇ ਆ। ਆਹ ਕਰਤੂਤਾਂ ਨੇ, ਆਹ ਕੀਤਾ ਪੰਜਾਬ ਦਾ ਘਾਣ, ਆਹ ਕੀਤੀ ਆ ਪੰਜਾਬ ਦੀ ਨੌਜਵਾਨੀ ਖਤਮ ਭਾਈ ਦਿਲਾਵਰ ਸਿੰਘ ਨੇ ਜਾਂ ਭਾਈ ਬਲਵੰਤ ਸਿੰਘ ਰਾਜੋਆਣੇ ਨੇ ਜਾਂ ਹੋਰ ਸਿੰਘਾਂ ਨੇ। ਇਹ ਕਦਮ ਐਵੇਂ ਨਹੀਂ ਚੁੱਕਿਆ ਸੀ। ਜਦੋਂ ਸਿੱਖਾਂ ਦਾ ਜਿਹੜੇ ਕਿ ਖੋਹ ਖੋਹ ਕੇ ਮੁਕਾਬਲੇ ਬਣਨ ਲੱਗ ਗਏ, ਜਦੋਂ ਤੁਹਾਡਾ ਕਸੂਰ ਕੋਈ ਨਹੀਂ, ਤੁਸੀਂ ਕੇਸ ਰੱਖਿਆ, ਦਾੜ੍ਹੀ ਰੱਖਿਆ, ਚਾਹੇ ਤੁਸੀਂ ਮੋਨੇ ਸੀ ਚਾਹੇ ਘੋਨੇ ਸੀ, ਪਰ ਇਹਨਾਂ ਨੇ ਫੀਤੀਆਂ ਲਵਾਉਣ ਦੇ ਵਾਸਤੇ ਕਿ ਇਹ ਕਹਿ ਦੇਣਾ ਕਿ ਫਲਾਨਾ ਖਾੜਕੂ ਸੀ, ਉਹਨੂੰ ਚੱਕ ਕੇ ਘਰਾਂ ਦੇ ਵਿੱਚੋਂ ਘਰਾਂ ਦੇ ਘਰ ਖਾਲੀ ਕਰ ਦਿੱਤੇ ਇਹਨਾਂ ਪਾਪੀਆਂ ਨੇ। ਅੱਜ ਇਹ ਤੜਫ ਰਹੇ ਆ। ਤੇ ਹੁਣ ਪਤਾ ਲੱਗਦਾ, ਕਹਿੰਦੇ ਹੁੰਦੇ ਆ ਜਦੋਂ ਆਪ ਤੇ ਪੈਂਦੀ ਆ ਨਾ ਬੰਦੇ ਨੂੰ, ਉਦੋਂ ਪਤਾ ਲੱਗਦਾ। ਤੇ ਬੜਾ ਇਹਨਾਂ ਨੇ ਸੁੱਖ ਆਰਾਮ ਹੰਢਾਇਆ ਤੇ ਹੁਣ ਬੁੱਢੀ ਉਮਰ ਦੇ ਵਿੱਚ ਪਤਾ ਲੱਗਦਾ ਕਿ ਕਿਵੇਂ ਬੇਦੋਸ਼ੀਆਂ ਦਾ ਜਿਹੜਾ ਕਤਲ ਕਰਨਾ ਕਿੰਨਾ ਕੁ ਜਾਇਜ਼ ਆ। ਦੂਸਰੇ ਪਾਸੇ ਜਿਹੜਾ ਕਿ DIG Harcharan Singh Bhullar ਆ, ਜਿਹੜਾ ਕਿ ਛੋਟੇ ਅਹੁਦੇ ਤੋਂ ਜਾ ਕੇ DIG ਬਣਿਆ, ਕਿਵੇਂ ਬਣਿਆ, ਕਿਵੇਂ ਲੱਖਾਂ ਕਰੋੜਾਂ ਰੁਪਈਆ ਘਰੋਂ ਬਰਾਮਦ ਹੋਇਆ, ਨਜਾਇਜ਼ ਅਸਲੇ ਬਰਾਮਦ ਹੋਏ, ਚਾਰ ਚਾਰ ਪੰਜ ਪੰਜ ਅਸਲੇ ਬਰਾਮਦ ਹੋਏ, ਨਜਾਇਜ਼ ਪ੍ਰਾਪਰਟੀ ਬਰਾਮਦ ਹੋਈ, ਕਿੱਥੇ ਕਿੱਥੇ ਪ੍ਰਾਪਰਟੀ ਆ, ਉਹ ਵੀ ਤੁਹਾਨੂੰ ਦੱਸਦੇ ਆ ਕਿ ਕਿੱਥੇ ਕਿੱਥੇ ਇਹਨੇ ਪ੍ਰਾਪਰਟੀ ਬਣਾਈ ਆ ਤੇ ਅੱਗੇ ਖੁਲਾਸੇ ਕਰਦੇ ਆ, ਉਹ ਵੀ ਧਿਆਨ ਦੇ ਨਾਲ ਸੁਣ ਲਿਓ ਹੁਣ। ਆ ਸੁਣ ਲਓ ਹੁਣ ਹਰਚਰਨ ਸਿੰਘ ਦੀ ਪ੍ਰਾਪਰਟੀ ਬਾਰੇ ਥੋੜ੍ਹਾ ਜਿਹਾ। ਹਲੇ ਬੜਾ ਕੁਝ ਬਾਕੀ ਆ, ਬੜਾ ਕੁਝ ਖੰਗਾਲਣਾ, ਬੜਾ ਕੁਝ ਨਿਕਲੂਗਾ, ਪਰ ਕਰੀਬ ਇਹਦੇ ਉੱਤੇ ਘੱਟੋ ਘੱਟ ਚਾਰ ਕੇਸ ਪੈਣੇ ਚਾਹੀਦੇ ਆ। ਇਹਦੀ ਪ੍ਰਾਪਰਟੀ ਅਟੈਚ ਹੋਣੀ ਚਾਹੀਦੀ ਆ। ਨਜਾਇਜ਼ ਅਸਲਾ ਰੱਖਿਆ ਸੀ, ਉਹਦਾ ਕੇਸ ਪੈਣਾ ਚਾਹੀਦਾ। ਘਰੋਂ 40 ਲੀਟਰ ਵਿਦੇਸ਼ੀ ਸ਼ਰਾਬ ਬਰਾਮਦ ਹੋਈ ਆ, ਉਹਦਾ ਕੇਸ ਪੈਣਾ ਚਾਹੀਦਾ। ਰਿਸ਼ਵਤ ਲੈਣ ਦਾ ਜਿਹੜਾ ਕੇਸ ਆ, ਉਹ ਤਾਂ ਜਿਹੜਾ ਪੈ ਗਿਆ। ਘੱਟੋ ਘੱਟ ਚਾਰ ਇਹ ਤੇ ਪਰਚੇ ਦਰਜ ਹੋਣੇ ਚਾਹੀਦੇ ਆ ਇਸ ਤੇ। ਇੱਕ ਇਹਦੀ ਵੀਡੀਓ ਵਾਇਰਲ ਹੋ ਰਹੀ ਆ ਤੇ ਇੱਕ ਬੜਾ ਭਾਸ਼ਣ ਦੇ ਰਿਹਾ ਇਹ, ਲੰਬਾ ਚੌੜਾ ਭਾਸ਼ਣ ਦਿੰਦਾ ਗਾ, ਲੱਸੇਦਾਰ ਭਾਸ਼ਣ ਕਹਿ ਦਿੰਦੇ ਜਿਹਨੂੰ, ਕਿ ਕ੍ਰਿਮੀਨਲ ਬੰਦਿਆਂ ਦੇ ਵਾਸਤੇ ਕਹਿੰਦਾ ਜੇਲ੍ਹਾਂ ਹੁੰਦੀਆਂ ਨੇ, ਸਾਨੂੰ ਦੱਸੋ ਜੇ ਕੋਈ ਮਾੜਾ ਕੰਮ ਕਰਦਾ। ਪਰ ਪਤਾ ਨਹੀਂ ਕਹਿੰਦਾ ਕਿ ਆਪ ਕੀ ਕੁਝ ਕਰੀ ਜਾਂਦਾ। ਕਹਿੰਦੇ ਹੁੰਦੇ ਕਿ ਦੀਵੇ ਦੇ ਥੱਲੇ ਹਨੇਰਾ ਹੁੰਦਾ, ਉਹ ਗੱਲ ਸੀ ਕਿ ਲੋਕਾਂ ਨੂੰ ਕਿਹੜਾ ਪਤਾ ਲੱਗਦਾ ਗਾ। ਤੇ ਕ੍ਰਿਮੀਨਲ ਬੰਦੇ ਅੱਜ ਆ, ਕਦੇ ਰੋਅਬ ਮਾਰਦਾ ਹੁੰਦਾ ਸੀ, ਕਦੇ ਢਾਠ ਹੀ ਚੜ੍ਹਾਉਂਦਾ ਹੁੰਦਾ ਸੀ ਮੁੱਛਾਂ ਕੁੰਡੀਆਂ ਕਰਕੇ, ਤੇ ਅੱਜ ਮੂੰਹ ਲੁਕਾਉਂਦਾ ਫਿਰਦਾ। ਅਫਸਰ ਉਹੀ ਆ, ਕਹਿੰਦੇ ਹੁੰਦੇ ਆ ਪਰਮਾਤਮਾ ਦਾ ਪਤਾ ਨਹੀਂ ਕਦੋਂ ਅੱਤ ਤੇ ਅੰਤ ਕਦੋਂ ਕਰ ਦੇਵੇ। ਇੱਕ ਟਿੱਪੀ ਦਾ ਤੇ ਅਦਕ ਦਾ ਵੱਟਾ ਗਾ ਸਿਰਫ, ਅਰਸ਼ ਤੋਂ ਫਰਸ਼, ਫਰਸ਼ ਤੋਂ ਅਰਸ਼ ਤੱਕ ਰੱਬ ਕਦੋਂ ਪਹੁੰਚਾ ਦੇਵੇ, ਕੋਈ ਪਤਾ ਨਹੀਂ ਹੁੰਦਾ। ਹੁਣ ਇਹਦੀ ਜਲੰਧਰ ਦੇ ਵਿੱਚ ਕੋਟ ਕਲਾਂ ਫਾਰਮ ਹਾਊਸ ਆ ਇਹਦਾ, ਜਿਹਦੀ ਕੀਮਤ ਉੱਥੇ 2 ਕਰੋੜ ਦੱਸੀ ਜਾ ਰਹੀ ਆ। ਫਿਰ ਇਹਦੇ ਹੈਗੇ ਆ ਸੈਕਟਰ 39B Chandigarh ਦੇ ਵਿੱਚ ਫਲੈਟ ਆ ਜਿਹੜਾ 1.5 ਕਰੋੜ ਦਾ। ਚੰਡੀਗੜ੍ਹ ਦੇ ਸੈਕਟਰ 40B ਵਿੱਚ ਇੱਕ ਘਰ ਆ ਜਿਸ ਦੀ ਕੀਮਤ 4 ਕਰੋੜ ਰੁਪਈਆ ਹੈਗੀ। ਮੋਹਾਲੀ ਵਿੱਚ ਹਰਚਰਨ ਸਿੰਘ ਭੁੱਲਰ ਦੀ ਪਤਨੀ ਦੇ ਤਜਿੰਦਰ ਦੇ ਨਾਮ ਇੱਕ ਫਲੈਟ ਆ। ਲੁਧਿਆਣਾ ਦੇ ਅਯਾਲੀ ਖੁਰਦ ਦੇ ਵਿੱਚ 3 ਕਨਾਲ 8 ਮਰਲੇ ਜ਼ਮੀਨ ਪਈ ਆ। ਕਪੂਰਥਲਾ ਦੇ ਖੁਜਰਾਲਾ ਵਿੱਚ 5 ਕਨਾਲਾਂ 10 ਮਰਲੇ ਅਲੱਗ ਜ਼ਮੀਨ ਪਈ ਆ। ਜਾਣੀ ਕਿ ਇੰਨੀ ਕੁ ਇਹ ਪ੍ਰਾਪਰਟੀ ਤਾਂ ਤੁਹਾਨੂੰ ਥੋੜ੍ਹੀ ਜਿਹੀ ਦੱਸੀ ਆ, ਪਰ ਜਿਹੜਾ ਇਹਨੇ ਇੱਕ ਮਹਿਲ ਉਸਾਰਿਆ, ਕੋਠੀ ਜੇਕਰ ਇਹਦੀ ਦੇਖੀਏ ਤੇ 4 ਕਰੋੜ ਦੀ ਨਹੀਂ, ਮੈਨੂੰ ਤਾਂ ਲੱਗਦਾ ਉਹ ਕਈ 20-30 ਕਰੋੜ ਦੀ ਕੋਠੀ ਹੋਊਗੀ। ਬੜਾ ਸਾਜੋ ਸਮਾਨ ਮਿਲਿਆ, 1.5 ਕਿਲੋ ਸੋਨਾ ਮਿਲਿਆ ਤੇ 22 ਘੜੀਆਂ ਮਿਲੀਆਂ ਨੇ, ਮਹਿੰਗੀਆਂ ਮਹਿੰਗੀਆਂ ਘੜੀਆਂ ਮਿਲਦੀਆਂ ਨੇ। ਲੁੱਟਿਆ ਹੋਇਆ ਮਾਲ ਆ ਕਿ ਆਪ ਕਮਾਏ ਸੀ, ਲੋਕਾਂ ਤੋਂ ਹੁਕਮ ਦੇ ਦੇਣਾ ਸੀ, ਭਾਈ ਆਹ ਦਿਓ ਮੈਨੂੰ, ਆਹ ਦਿਓ ਮੈਨੂੰ, ਆਹ ਦਿਓ। ਡਰਦਾ ਮਾਰਾ ਅਗਲਾ ਕੀ ਕਰਦਾ ਤੇ ਇਹਨਾਂ ਦੇ ਢਿੱਡ ਬੱਬਰ ਭਰਦਾ ਗਾ।
ਫਿਰ 21 ਲੱਖ, 5 ਕਰੋੜ ਤੇ ਕੋਈ ਕਿੰਨਾ ਮਸ਼ੀਨਾਂ ਤੱਕ ਲਿਆਂਦੀ ਗਈਆਂ ਵਿਜੀਲੈਂਸ CBI ਵੱਲੋਂ। ਮਸ਼ੀਨਾਂ ਰਾਹੀਂ ਨੋਟ ਗਿਣੇ ਆ, ਐਨੇ ਨੋਟ ਉਹ ਥੈਲੇ ਭਰੇ, ਅਟੈਚੀ ਭਰੇ ਸਿਉਣੇ ਦੇ। ਕਹਿੰਦੇ ਹੁੰਦੇ ਆ ਕਿ ਬੰਦਾ ਜਦੋਂ ਪਾਪ ਕਮਾਉਂਦਾ ਨਾ, ਉਹਨੂੰ ਪਤਾ ਨਹੀਂ ਲੱਗਦਾ। ਬੰਦਾ ਕਰਮ ਕਮਾਉਂਦਾ, ਕਰਦਾ ਹਾਏ ਹਾਏ। ਗੁਰਬਾਣੀ ਦਾ ਫਰਮਾਨ ਆ ਕਿ ਬੰਦੇ ਨੂੰ ਜਦੋਂ ਉਹ ਆਪਣੇ ਕਰਮ ਤਾਂ ਕਮਾਉਂਦਾ ਗਾ, ਮਾੜੇ ਕਰਮ ਜਦੋਂ ਕਮਾਉਂਦਾ ਤੇ ਫਿਰ ਉਹ ਜਦੋਂ ਬੁੱਢੀ ਉਮਰ ਦੇ ਵਿੱਚ ਜਾਂਦਾ ਤੇ ਉਹ ਹਾਏ ਹਾਏ ਕਰਦਾ ਗਾ ਮਰਨ ਲੱਗਿਆ ਵੀ। ਤੇ ਹੁਣ ਇਹ ਜਿਉਂਦਿਆਂ ਚਾ ਜੇ ਨਾ ਮਰਿਆ ਚਾ ਤੇ ਲੋਕਾਂ ਦੀਆਂ ਲਾਹਨਤਾਂ ਕਿਵੇਂ ਪੈ ਰਹੀਆਂ ਨੇ। ਅੱਜ ਜਿਨ੍ਹਾਂ ਨੇ ਜੋ ਕੁਝ ਕੀਤਾ, ਚਾਹੇ ਉਹ ਗਰੀਬਾਂ ਦੇ ਨਾਲ ਅੱਤਿਆਚਾਰ ਕੀਤਾ, ਚਾਹੇ ਕਿਸੇ ਛੋਟੇ ਨਾਲ ਕੀਤਾ, ਚਾਹੇ ਵੱਡੇ ਨਾਲ ਕੀਤਾ, ਉਹ ਭਰਨੀਆਂ ਤੁਹਾਨੂੰ ਇੱਥੇ ਪੈਣਗੀਆਂ। ਇਹ ਤੁਹਾਡੀਆਂ ਕਰਤੂਤਾਂ ਨੇ ਅਜੇ ਬੜੀਆਂ ਜਿਹੜੀਆਂ ਜੱਗ ਜ਼ਾਹਰ ਕਰਨ ਵਾਲੀਆਂ ਨੇ। ਪਰ ਬੜੇ ਦੁੱਖ ਦੀ ਗੱਲ ਆ, ਸਿਮਰਨਜੀਤ ਸਿੰਘ ਮਾਨ ਨੂੰ ਇਸ ਗੱਲ ਦੀ ਉਹਨੇ ਸਾਰੀ ਜਾਣਕਾਰੀ ਸੀ। 1992 ਤੱਕ ਸਿਮਰਨਜੀਤ ਸਿੰਘ ਮਾਨ ਨੇ ਬੋਲਿਆ ਹੋਵੇ ਤਾਂ ਪਤਾ ਨਹੀਂ, ਮੈਂ ਤਾਂ ਕੋਈ ਵੀਡੀਓ ਸੁਣੀ ਨਹੀਂ, ਪਰ 19 ਸਿੱਖ ਇਹਨੇ ਬੰਨ੍ਹ ਕੇ ਜਿਹੜੇ ਮਾਰੇ ਆ ਮੁਹੰਮਦ ਮੁਸਤਫਾ ਨੇ ਜਿਹੜੇ, ਤੇ ਅੱਜ ਤੱਕ ਗੱਲ ਨਹੀਂ ਸੁਣੀ ਸੀ। ਹੁਣ ਅਖਬਾਰ ਆ ਚੁੱਕੇ ਆ, ਹੁਣ ਸਭ ਕੁਝ ਸਾਹਮਣੇ ਆ ਚੁੱਕਿਆ ਹੈਗਾ ਤੇ ਸਿਮਰਨਜੀਤ ਸਿੰਘ ਮਾਨ ਦਾ ਬਿਆਨ ਵੀ ਵਿੱਚ ਦਰਜ ਆ ਉਹਦੇ। ਤੇ ਇਸ ਕਰਕੇ ਜਿਹੜੇ ਇਹਨਾਂ ਲੋਕਾਂ ਦੇ ਹੌਸਲੇ ਤਾਂ ਵੱਧਦੇ ਆ, ਤਾਂ ਇਹ ਠੱਗੀਆਂ, ਚੋਰੀਆਂ, ਡਕੈਤੀਆਂ, ਗੁੰਡਾਗਰਦੀ, ਜੋ ਕੁਝ ਹੁੰਦਾ ਇਹਨਾਂ ਤੋਂ ਉਹ ਕਰਦੇ ਆ। ਇਸ ਕਰਕੇ ਇਹ ਜ਼ਾਲਮ ਬਣੇ ਹੋਏ ਆ, ਕਿਉਂਕਿ ਪੈਸੇ ਨੇ ਮੱਤ ਮਾਰ ਦਿੱਤੀ ਆ, ਅਵਾਰਡਾਂ ਨੇ ਮੱਤ ਮਾਰ ਦਿੱਤੀ ਆ। ਇਸ ਕਰਕੇ ਝੱਟ ਗੋਲੀ ਮਾਰ ਦਿੰਦੇ ਆ, ਜਿਹਦਾ ਜੀ ਕਰਦਾ ਉਹਦਾ ਐਨਕਾਊਂਟਰ ਬਣਾ ਦਿੰਦੇ ਆ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਆਪਣੇ ਕਮੈਂਟ ਜ਼ਰੂਰ ਲਿਖ ਦਿਓ ਕਿ ਪਤਾ ਨਹੀਂ ਹੋਰ ਕਿੰਨੇ ਕਿੰਨੇ ਕੁ ਬੁੱਚੜ ਅਫਸਰ ਬੈਠੇ ਆ ਕਿ ਜਿਨ੍ਹਾਂ ਨੇ ਪੰਜਾਬ ਦਾ ਘਾਣ ਕੀਤਾ। ਤੇ ਅੱਜ ਲੋਕ ਉਹਨਾਂ ਬਾਦਲ ਕਿਆਂ ਦੀ ਸਹਾਇਤਾ ਕਰਦੇ ਆ, ਬੜੇ ਚੰਗੇ ਸੀ ਜੀ, ਆਟਾ ਦਾਲ ਦੇ ਦਿੰਦੇ ਸੀ। ਉਹ ਜਿਨ੍ਹਾਂ ਦੇ ਪੁੱਤਾਂ ਦੇ ਪੁੱਤ ਖਪਾ ਦਿੱਤੇ, ਜਿਹੜਾ ਪੰਜਾਬ ਖਤਮ ਕਰ ਦਿੱਤਾ, ਉਹ ਕਦੇ ਸੋਚਿਆ ਤੁਸੀਂ? ਅੱਜ ਸਿਰਫ ਕੌਲੀਆਂ ਚਮਚੇ ਬਣ ਕੇ ਤੁਸੀਂ ਅੱਗੇ ਪਿੱਛੇ ਘੁੰਮੀ ਜਾਂਦੇ ਹੋ, ਪਰ ਮਾੜੀ ਮੋਟੀ ਸ਼ਰਮ ਕਰੋ। ਉਹਨਾਂ ਦੇ ਰਾਜ ਵਿੱਚ ਕੀ ਕੁਛ ਨਹੀਂ ਹੋਇਆ। ਉਹਨਾਂ ਦੇ ਰਾਜ ਵਿੱਚ 1978 ਤੋਂ ਚੱਲਦਾ ਆਇਆ ਤੇ ਬਰਗਾੜੀ ਤੱਕ ਕੀ ਕੁਛ ਨਹੀਂ ਹੋਇਆ। 84 ਲੰਘੀ, ਕਿਹਨੇ ਚਿੱਠੀਆਂ ਪਾਈਆਂ ਲਿਖ ਲਿਖ ਇੰਦਰਾ ਗਾਂਧੀ ਨੂੰ?
ਇਹ ਸਾਰੇ ਜਿਹੜੇ ਜਿੰਨੇ ਆ, ਚਾਹੇ ਭਾਜਪਾ ਵਾਲੇ ਹੋਣ, ਚਾਹੇ ਬਾਦਲ ਕਾ ਲਾਣਾ ਹੋਵੇ, ਚਾਹੇ ਦੂਜਾ, ਚਾਹੇ ਤੀਜਾ ਹੋਵੇ, ਜਿਨ੍ਹਾਂ ਨੇ ਕੀਤੇ ਆ ਭਾਈ, ਯਾਦ ਰੱਖਣਾ ਚਾਹੀਦਾ ਗਾ। ਉਹ ਕੌਮਾਂ ਜਿਹੜੀਆਂ ਕਿ ਜ਼ਮੀਰਾਂ ਮਰ ਜਾਂਦੀਆਂ ਜਿਨ੍ਹਾਂ ਕੌਮਾਂ ਦੀ, ਉਹ ਕੌਮ ਖਤਮ ਹੋ ਜਾਂਦੀ ਆ। ਤੇ ਇਸ ਕਰਕੇ ਇਸ ਵੀਡੀਓ ਲੰਬੀ ਹੁੰਦੀ ਹੈ, ਸ਼ੇਅਰ ਜ਼ਰੂਰ ਕਰ ਦਿਓ, ਆਪਣੇ ਕਮੈਂਟ ਜ਼ਰੂਰ ਲਿਖ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।